ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰਾ ਜਿਹਾ ਆਪਣਾ ਆਰਡਰ ਆ ਜਿਹੜਾ ਆਪਾਂ ਬਹੁਤ ਰੀਝ ਦੇ ਨਾਲ ਰੈਡੀ ਕੀਤਾ, ਉਹ ਦਿਖਾ ਰਹੇ ਹਾਂ। ਵੈਸੇ ਤਾਂ ਤੁਹਾਨੂੰ ਸਾਰੇ ਸੂਟਸ ਦੇਖ ਕੇ ਪਤਾ ਲੱਗ ਜਾਏਗਾ ਕਿ ਅਸੀਂ ਕਿੰਨੀ ਰੀਝ ਲਗਾਈ ਹੈ ਇਹ ਵਾਲਾ ਆਰਡਰ ਰੈਡੀ ਕਰਨ ਤੇ। ਤੇ ਵਾਕਈ ਜਿਨ੍ਹਾਂ ਦੇ ਸੂਟ ਰੈਡੀ ਹੋਏ ਆ ਨਾ, ਉਹ ਵੀ ਬਹੁਤ ਖੁਸ਼ ਹੋਏ ਕਿ ਸਾਡਾ ਆਰਡਰ ਤੁਸੀਂ ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ। ਹਾਂਜੀ, ਇਹ ਸਾਨੂੰ ਆਰਡਰ ਦਿੱਤਾ ਸੀਗਾ ਸਾਡੇ ਰੂਬੀ ਭੈਣ ਨੇ ਕੈਨੇਡਾ ਤੋਂ, ਆਪਣੀ ਭਰਜਾਈ ਦੇ ਸੂਟਸ ਰੈਡੀ ਕਰਵਾਏ ਨੇ, ਆਪਣੇ ਤੋਂ ਵਰੀ ਦੇ ਸੂਟ ਨੇ। ਉਹਨਾਂ ਨੇ ਸਿਰਫ ਸੂਟਸ ਨਹੀਂ ਰੈਡੀ ਕਰਵਾਏ, ਹਰ ਤਰ੍ਹਾਂ ਦੀ ਡਰੈਸ ਹੈਗੀ ਹੈ ਜਿਹੜੀ ਆਪਣੀ ਵਰੀ ਦੇ ਵਿੱਚ ਰੱਖਣੀ ਸੀ, ਤਾਂ ਆਪਾਂ ਉਸ ਤਰ੍ਹਾਂ ਦੇ ਨਾਲ ਉਹਨਾਂ ਦਾ ਆਰਡਰ ਆ ਜਿਹੜਾ ਰੈਡੀ ਕੀਤਾ। ਪਹਿਲਾ ਸੂਟ ਹੈ ਜੀ ਸਾਟਨ ਔਰਗੈਂਜ਼ਾ ਦੇ ਉੱਪਰ, ਔਰੇਂਜ ਕਲਰ ਦੇ ਉੱਪਰ ਬਣਿਆ ਹੋਇਆ, ਹੈਂਡ ਐਮਬਰੋਇਡਰੀ ਦਾ ਕੰਮ ਹੈ। ਬਹੁਤ ਹੀ ਜ਼ਿਆਦਾ ਹੈਵੀ ਸੂਟ ਆ ਜਿਹੜਾ ਇਹ ਰੈਡੀ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਘੇਰੇ ਦਾ ਕੰਮ ਰਹਿਣਾ ਜੀ, ਠੀਕ ਹੈ। ਤੇ ਉੱਪਰ ਨੂੰ ਬਹੁਤ ਸੋਹਣਾ ਹੈਗਾ ਜਿਹੜਾ ਸਾਰਾ ਜਾਲ ਬਣਿਆ ਹੋਇਆ। ਘੇਰੇ ਦੀ ਐਮਬਰੋਇਡਰੀ ਬਹੁਤ ਸੋਹਣੀ ਹੈ ਤੇ ਉੱਪਰ ਸਾਰੇ ਸੂਟ ਦੇ ਵਿੱਚ ਆ ਜਿਹੜਾ ਜਾਲ ਬਣਿਆ ਹੋਇਆ। ਤੇ ਇਹ ਸੂਟ ਆਪਣਾ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਇਸ ਨੂੰ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਵੈਸੇ ਤਾਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹਨੇ ਹਰ ਕਲਰ, ਹਰ ਸਟੱਫ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ, ਠੀਕ ਹੈ ਜੀ। ਇਸ ਤਰ੍ਹਾਂ ਨੈਕ ਲਾਈਨ ਬਣੀ ਹੋਈ ਹੈ ਤੇ ਘੇਰੇ ਵਾਲਾ ਕੰਮ ਆ ਜਿਹੜਾ ਆਪਾਂ ਸਲੀਵਸ ਦੇ ਉੱਪਰ ਲੈ ਕੇ ਆਏ ਹਾਂ। ਸਲੀਵਸ ਹੈਗੀਆਂ ਜਿਹੜੀਆਂ ਆਪਾਂ ਬੈਲ ਸ਼ੇਪ ਬਣਾਈਆਂ ਹੋਈਆਂ ਨੇ ਤਾਂ ਜੋ ਕੰਫਰਟੇਬਲ ਵੀ ਰਹਿਣ ਤੇ ਟ੍ਰੈਂਡ ਦੇ ਵਿੱਚ ਵੀ ਹੈ, ਠੀਕ ਹੈ। ਕੰਮ ਦੀ ਜਿਹੜੀ ਸਫਾਈ ਹੈ ਉਹ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦੇ ਨਾਲ ਹੈ ਜੀ ਜਿਹੜਾ ਆਪਾਂ ਸੇਮ ਹੀ ਕੰਮ ਬਾਜੂ ਵਾਲਾ ਬਾਟਮ ਤੇ ਲੈ ਕੇ ਆਏ ਹਾਂ, ਠੀਕ ਹੈ। ਤੁਸੀਂ ਬਾਟਮ ਸਕਿੱਪ ਵੀ ਕਰਵਾ ਸਕਦੇ ਹੋ ਤੇ ਕੰਮ ਕਰਵਾ ਵੀ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਆਪਾਂ ਇਸ ਦੇ ਨਾਲ ਦੁਪੱਟਾ ਰੱਖਿਆ। ਦੁਪੱਟੇ ਦੇ ਵਿੱਚ ਸਪਰੈਡਿੰਗ ਕੀਤੀ ਹੋਈ ਹੈ, ਮੋਤੀ ਰੱਖ ਕੇ ਸਾਈਡ ਤੇ ਦਬਕਾ ਲਗਾਇਆ ਹੋਇਆ, ਕਿਉਂਕਿ ਦਬਕੇ ਦਾ ਕਾਫੀ ਕੰਮ ਸੀ ਸੂਟ ਦੇ ਵਿੱਚ। ਸਾਈਡਸ ਦੇ ਉੱਪਰ ਆਪਾਂ ਦੁਪੱਟੇ ਦੇ ਜੀ ਲੇਸ ਲਗਾ ਕੇ ਬਹੁਤ ਹੀ ਸੋਹਣੀ ਲੇਸ ਦੇ ਨਾਲ ਇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਇਹ ਸੂਟ ਹੈ ਜਿਹੜਾ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਬੜੀ ਸਲਿਮ ਜਿਹੀ ਕੁੜੀ ਹੈ ਜਿਸ ਦਾ ਇਹ ਸੂਟ ਹੈ। ਤੇ ਇਸ ਤਰ੍ਹਾਂ ਦੇ ਨਾਲ ਆਪਾਂ ਜੁੱਤੀ ਰੈਡੀ ਕੀਤੀ ਹੋਈ ਹੈ, ਪੰਜਾਬੀ ਜੁੱਤੀ ਆਪਾਂ ਉਹਨਾਂ ਨੂੰ ਰੈਡੀ ਕਰਕੇ ਦਿੱਤੀ ਹੈ, ਨਾਲ ਪੋਟਲੀ ਰੈਡੀ ਕਰਕੇ ਦਿੱਤੀ ਹੈ। ਫੁੱਲ ਸਾਈਜ਼ ਦੀ ਪੋਟਲੀ ਆਪਾਂ ਇਸ ਦੇ ਨਾਲ ਰੈਡੀ ਕੀਤੀ ਹੈ। ਸੇਮ ਐਮਬਰੋਇਡਰੀ ਸੂਟ ਵਾਲੀ ਆਪਾਂ ਪੋਟਲੀ ਤੇ ਤੇ ਜੁੱਤੀ ਤੇ ਕੀਤੀ ਹੋਈ ਹੈ ਜੀ। ਇਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਜਿਹੜਾ ਕੰਪਲੀਟ ਆਰਡਰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦੀ ਜਿਹੜੀ ਚੀਜ਼ ਅਸੀਂ ਤੁਹਾਨੂੰ ਅਵੇਲੇਬਲ ਕਰਵਾ ਕੇ ਦਿੰਦੇ ਹਾਂ, ਜਿੱਦਾਂ ਆਪਾਂ ਇਹਨਾਂ ਦੀ ਜੁਐਲਰੀ ਵੀ ਵਿੱਚ ਇਨਕਲੂਡ ਕੀਤੀ ਸੀ। ਨੈਕਸਟ ਇਹ ਵਾਲਾ ਪਿੰਕ ਕਲਰ ਦਾ ਸੂਟ ਹੈ ਜੀ, ਸਿਲਕ ਦੇ ਉੱਪਰ ਬਣਿਆ ਹੋਇਆ ਸੂਟ ਹੈ, ਬਹੁਤ ਹੀ ਸੋਹਣਾ। ਪਹਿਲਾਂ ਵੀ ਆਪਾਂ ਪਿੰਕ ਕਲਰ ਤੇ ਬਣਾਇਆ ਸੀ, ਇਹਨਾਂ ਨੂੰ ਬਹੁਤ ਪਸੰਦ ਆਇਆ ਤਾਂ ਇਹਨਾਂ ਨੇ ਸੇਮ ਹੀ ਕਲਰ ਹੈ ਜਿਹੜਾ ਰਖਵਾਇਆ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਪੈਟਰਨ ਰਹੇਗਾ, ਉੱਪਰ ਨੂੰ ਘੇਰੇ ਤੋਂ ਇਹ ਵਾਲਾ ਪੈਟਰਨ ਆਏਗਾ ਤੇ ਸਾਈਡਸ ਤੇ ਪੈਨਲ ਜਾਣਗੇ। ਸੈਂਟਰ ਦੇ ਵਿੱਚ ਇੱਕ ਵੱਡਾ ਫਲਾਵਰ ਬਣਿਆ ਹੋਇਆ। ਸਾਈਡਸ ਤੇ ਆਪਾਂ ਪੇਸਟਿੰਗ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਫਰੰਟ ਬੈਕ ਚੌਕ ਤੇ ਘੇਰੇ ਤੇ ਨੈਕ ਡਿਜ਼ਾਈਨ ਵੀ ਬਣਿਆ ਹੋਇਆ, ਸਲੀਵਸ ਵੀ ਬਣੀਆਂ ਹੋਈਆਂ, ਘੇਰਾ ਬਣਿਆ ਹੋਇਆ, ਫੁੱਲ ਹੈਵੀ ਸੂਟ ਹੈ, ਇਹ ਵੀ ਰੈਡੀ ਹੋਇਆ। ਬਹੁਤ ਸੋਹਣਾ ਸੂਟ ਹੈ। ਆਪਾਂ ਇਹਨਾਂ ਦਾ ਪੈਕੇਜ ਇਸ ਤਰ੍ਹਾਂ ਦੇ ਨਾਲ ਰੈਡੀ ਕੀਤਾ ਕਿ ਕੁਛ ਦੁਪੱਟੇ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਹਲਕੇ ਦੇ ਦਿੱਤੇ, ਕੁਛ ਹੈਵੀ ਦੁਪੱਟੇ ਦਿੱਤੇ ਨੇ। ਇਸ ਤਰ੍ਹਾਂ ਦੇ ਨਾਲ ਇਸ ਦੀ ਬਾਟਮ ਤੇ ਵੀ ਆਪਾਂ ਕੰਮ ਜਿੱਦਾਂ ਕੀਤਾ ਹੋਇਆ। ਜਦੋਂ ਚੀਜ਼ਾਂ ਨੂੰ ਤੁਸੀਂ ਸਾਡੇ ਤੇ ਛੱਡਦੇ ਹੋ ਤਾਂ ਅਸੀਂ ਆਪ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਮੈਨੇਜ ਕਰ ਲੈਂਦੇ ਹਾਂ ਕਿ ਜਿਹੜਾ ਤੁਹਾਡਾ ਪੈਕੇਜ ਆ ਉਹ ਪ੍ਰੋਪਰ ਰੈਡੀ ਹੋ ਜਾਵੇ। ਪਿਓਰ ਚਨੌਨ ਦਾ ਦੁਪੱਟਾ ਲਗਾਇਆ ਹੋਇਆ, ਦੁਪੱਟੇ ਦੇ ਸਾਰੀਆਂ ਸਾਈਡਸ ਦੇ ਉੱਪਰ ਜਿਹੜੀ ਐਮਬ੍ਰੋਇਡਰੀ ਹੋਈ ਹੋਈ ਆ, ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਇਹ ਵਾਲੇ ਲਾਈਨਸ ਜਾ ਰਹੀਆਂ ਨੇ, ਸਪਰੈਡਿੰਗ ਕੀਤੀ ਹੋਈ ਆ, ਪ੍ਰੋਪਰ ਬੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਇਸ ਦੇ ਨਾਲ ਵੀ ਆਪਾਂ ਪੋਟਲੀ ਰੈਡੀ ਕੀਤੀ ਹੈ ਜੀ। ਇਹ ਪੋਟਲੀ ਵੀ ਆਪਾਂ ਫੁੱਲ ਸਾਈਜ਼ ਹੀ ਰੈਡੀ ਕੀਤੀ ਹੈ ਤੇ ਨਾਲ ਆਪਾਂ ਪੇਅਰ ਅਪ ਕੀਤੀ ਹੋਈ ਹੈ ਪੰਜਾਬੀ ਜੁੱਤੀ। ਅਗੇਨ ਜੁੱਤੀ ਤੇ ਸੂਟ ਵਾਲੀ ਆਪਾਂ ਐਮਬ੍ਰੋਇਡਰੀ ਦਿੱਤੀ ਹੋਈ ਹੈ। ਠੀਕ ਹੈ ਜੀ। ਤੇ ਨਾਲ ਆਪਾਂ ਇਹਨਾਂ ਨੂੰ ਇਹ ਵਾਲਾ ਜਿਹੜਾ ਇਹਨਾਂ ਦਾ ਸੈੱਟ ਹੈ ਜਵੈਲਰੀ ਦਾ, ਉਹ ਦਿੱਤਾ ਹੋਇਆ ਨਾਲ। ਕੁਛ ਐਕਸਟਰਾ ਪੀਸਿਸ ਵੀ ਆਪਾਂ ਇਹਨਾਂ ਨੂੰ ਨਾਲ ਦੇ ਦਿੱਤੇ ਸੀ ਤਾਂ ਜੋ ਆਪਣੀ ਮਰਜ਼ੀ ਦੇ ਅਕੋਰਡਿੰਗ ਵੀ ਨਾਲ ਪੇਅਰ ਅਪ ਕਰ ਸਕਣ। ਜੀ, ਇਸ ਤਰ੍ਹਾਂ ਦੇ ਆਰਡਰਸ ਹੁੰਦੇ ਆ ਨਾ ਜਿਹੜੇ ਮੋਸਟਲੀ ਬਾਹਰਲੀਆਂ ਭੈਣਾਂ ਦੇ ਲਈ ਕਨਵੀਨੀਐਂਟ ਰਹਿੰਦੇ ਨੇ, ਜਦੋਂ ਚੀਜ਼ਾਂ ਨੂੰ ਖੁਦ ਪਰਚੇਜ਼ ਨਹੀਂ ਕਰ ਸਕਦੇ। ਜਿੱਦਾਂ ਆਪਾਂ ਇੱਕ ਇਹਨਾਂ ਨੂੰ ਐਕਸਟਰਾ ਸੈੱਟ ਵੀ ਨਾਲ ਦਿੱਤਾ ਹੋਇਆ। ਠੀਕ ਹੈ ਜੀ, ਜਿਹੜਾ ਮਰਜ਼ੀ ਸੈੱਟ ਆਪਣੀ ਮਰਜ਼ੀ ਦੇ ਅਕੋਰਡਿੰਗ ਹੈਗਾ ਜਿਹੜਾ ਲਗਾ ਸਕਦੇ ਨੇ। ਇਸ ਦੇ ਨਾਲ ਵੀ ਆਪਾਂ ਇਹਨਾਂ ਨੂੰ ਟਿੱਕਾ ਵੀ ਦਿੱਤਾ ਹੋਇਆ, ਈਅਰਿੰਗਸ ਵੀ ਦਿੱਤੇ ਹੋਏ ਨੇ। ਟਾਈਮ ਟੇਕਿੰਗ ਚੀਜ਼ਾਂ ਜ਼ਰੂਰ ਹੁੰਦੀਆਂ ਨੇ, ਪਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਜੀ ਜਦੋਂ ਅਸੀਂ at the end of the day ਉਹਨਾਂ ਨੂੰ ਰੈਡੀ ਹੋਇਆਂ ਦੇਖਦੇ ਹਾਂ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਸੀ ਗ੍ਰੀਨ ਕਲਰ ਦਾ ਸੂਟ ਹੈ ਜੀ। ਇਸ ਦੇ ਉੱਪਰ ਆਪਾਂ ਕ੍ਰਸ਼ ਟਿਸ਼ੂ ਦਾ ਪੈਚ ਲਗਾ ਕੇ ਐਮਬ੍ਰੋਇਡਰੀ ਕੀਤੀ ਹੋਈ ਹੈ। ਜਿਹੜਾ ਇਹ ਤੁਸੀਂ ਕੱਟ ਵਰਕ ਦੇਖ ਰਹੇ ਹੋ ਨਾ ਘੇਰੇ ਦੇ ਉੱਪਰ, ਇਹ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਤੇ ਜਿੱਦਾਂ ਤੁਸੀਂ ਦੁਪੱਟਿਆਂ ਤੇ ਕੱਟ ਵਰਕ ਕਰਾਉਣੇ ਹੋ ਨਾ, ਜਦੋਂ ਹੈਂਡ ਐਮਬ੍ਰੋਇਡਰੀ ਦੇ ਸੂਟਸ ਰੈਡੀ ਕਰਵਾਉਣੇ ਹੁੰਦੇ ਆ, ਤਾਂ ਇਹ ਵਾਲਾ ਕੱਟ ਵਰਕ ਆ ਜਿਹੜਾ ਬਹੁਤ ਸੋਹਣਾ ਲੱਗਦਾ ਸਿੰਪਲ ਦੇ ਨਾਲੋਂ। ਠੀਕ ਹੈ ਜੀ। ਕ੍ਰਸ਼ ਟਿਸ਼ੂ ਦਾ ਜਿਹੜਾ ਪੈਚ ਲੱਗ ਕੇ ਹੀ ਸਾਰੀ ਐਮਬ੍ਰੋਇਡਰੀ ਹੋਈ ਹੋਈ ਹੈ। ਘੇਰੇ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਸਾਰਾ ਡਿਜ਼ਾਈਨ ਆ ਜਿਹੜਾ ਉੱਪਰ ਨੂੰ ਜਾਂਦਾ, ਸਾਰੇ ਸੂਟ ਦੇ ਵਿੱਚ ਹੈਗੀ ਜਿਹੜੀ ਬੂਟੀ ਰਹੇਗੀ ਜੀ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ। ਠੀਕ ਹੈ, ਇਸ ਤਰ੍ਹਾਂ ਇਹਦਾ ਆਪਾਂ ਸੂਟ ਤੇ ਜਿਹੜਾ ਦੁਪੱਟਾ ਨਾ ਉਹ ਹੈਵੀ ਰੱਖਿਆ ਹੋਇਆ। ਬਾਟਮ ਆਪਾਂ ਇਹਨਾਂ ਨੂੰ ਇਸ ਦੇ ਨਾਲ ਹੈਗੀ ਹੈ ਜਿਹੜੀ ਉਹ ਸਿੰਪਲ ਦਿੱਤੀ ਹੋਈ ਹੈ। ਬਿਲਕੁਲ ਸਿੰਪਲ ਬਾਟਮ ਦਿੱਤੀ ਹੈ। ਬਾਟਮ ਤੇ ਆਪਾਂ ਐਮਬ੍ਰੋਇਡਰੀ ਨਹੀਂ ਕੀਤੀ ਤਾਂ ਜੋ ਚੀਜ਼ਾਂ ਦੀ ਗੈਟਅਪ ਆ ਜਿਹੜੀ ਉਹ ਸੋਹਣੀ ਆ ਸਕੇ। ਇਸ ਤਰ੍ਹਾਂ ਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਇਆ ਹੋਇਆ ਤੇ ਫੁੱਲ ਹੈਵੀ ਦੁਪੱਟਾ ਜੀ। ਇਹ ਬਹੁਤ ਹੀ ਸੋਹਣਾ ਵੀ ਬਣਿਆ ਹੋਇਆ ਤੇ ਹੈਵੀ ਵੀ ਬਹੁਤ ਹੈ ਦੁਪੱਟਾ। ਠੀਕ ਹੈ, ਨਵੀਆਂ ਵਿਆਹੀਆਂ ਦੇ ਲਿਆ ਹੋਇਆ ਬਹੁਤ ਸੋਹਣਾ ਲੱਗਦਾ। ਆਹ ਦੇਖੋ, ਇਸ ਤਰ੍ਹਾਂ ਦੇ ਨਾਲ ਕੱਟ ਵਰਕ ਦੀ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਆਪਣੇ ਦੁਪੱਟਿਆਂ ਤੇ ਕਰਵਾ ਸਕਦੇ ਹੁੰਦੇ ਹੋ।
ਕੱਟ ਵਰਕ ਕਰਵਾ ਕੇ ਸੈਂਟਰ ਦੇ ਵਿੱਚ ਜਸਟ ਸਪਰੈਡਿੰਗ ਕਰਵਾ ਸਕਦੇ ਹੋ, ਕਿਉਂਕਿ ਚੀਜ਼ਾਂ ਨੂੰ ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਰੈਡੀ ਕਰਨਾ। ਇਹਨਾਂ ਸੂਟਸ ਦੇ ਲਈ ਜਾਂ ਇੱਦਾਂ ਦੇ ਆਰਡਰਸ ਦੇਣ ਦੇ ਲਈ ਨਾ ਤੁਸੀਂ ਸਾਨੂੰ ਆਪਣਾ ਬਸ ਬਜਟ ਦੱਸਣਾ ਹੁੰਦਾ ਕਿ ਸਾਨੂੰ ਇੰਨੇ ਦੇ ਵਿੱਚ ਚੀਜ਼ਾਂ ਹੈਗੀਆਂ ਜਿਹੜੀਆਂ ਰੈਡੀ ਕਰ ਦਿਓ, ਤਾਂ ਫਿਰ ਅਸੀਂ ਉਸ ਹਿਸਾਬ ਦੇ ਨਾਲ ਤੁਹਾਨੂੰ ਪ੍ਰੋਪਰ ਪੈਕੇਜ ਬਣਾ ਕੇ ਦੇ ਦਿੰਦੇ ਹਾਂ। ਠੀਕ ਹੈ, ਇਸ ਤਰ੍ਹਾਂ ਸੈਂਟਰ ਦੇ ਵਿੱਚ ਸਾਰੇ ਨਾ ਕਟਦਾਣੇ ਦੀਆਂ ਲਾਈਨਸ ਜਾ ਰਹੀਆਂ ਨੇ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜਦੋਂ ਤੁਸੀਂ ਕਿਸੇ ਫੰਕਸ਼ਨ ਦੇ ਵਿੱਚ ਵੇਅਰ ਕਰਦੇ ਹੋ, ਤਾਂ ਇੱਦਾਂ ਦੀਆਂ ਚੀਜ਼ਾਂ ਪਾਈਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਹਾਂਜੀ, ਤੇ ਇਸ ਦੇ ਨਾਲ ਵੀ ਆਪਾਂ ਪੋਟਲੀ ਰੈਡੀ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਇਸ ਤੇ ਵੀ ਆਪਾਂ ਸੂਟ ਨਾਲ ਦੀ ਹੀ ਐਮਬ੍ਰੋਇਡਰੀ ਕੀਤੀ ਹੋਈ ਹੈ। ਹਾਂਜੀ, ਇਸ ਤਰ੍ਹਾਂ ਦੇ ਨਾਲ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਵਿਦ ਪੋਟਲੀ ਬਹੁਤ ਸੋਹਣਾ ਰੈਡੀ ਹੋਇਆ ਹੋਇਆ। ਹਾਂਜੀ, ਆਪਾਂ ਪੱਲਾ ਵੀ ਇਹਨਾਂ ਨੂੰ ਆਰਡਰ ਦੇ ਵਿੱਚ ਰੈਡੀ ਕਰਕੇ ਦਿੱਤਾ ਸੀ। ਕਾਟਨ ਦਾ ਆਪਾਂ ਇੱਥੇ ਪੱਲਾ ਰੱਖਿਆ ਹੋਇਆ ਕਿਉਂਕਿ ਗਰਮੀ ਦੇ ਵਿੱਚ ਫੰਕਸ਼ਨ ਸੀਗਾ ਮਾਰਚ ਦੇ ਵਿੱਚ ਇਹਨਾਂ ਦੇ। ਆਪਾਂ ਹੀ ਵੀਡੀਓ ਪਾਉਣ ਦੇ ਵਿੱਚ ਲੇਟ ਹੋ ਗਏ, ਤਾਂ ਪੱਲੇ ਦੇ ਸਾਰੀ ਸਾਈਡਸ ਦੇ ਉੱਪਰ ਆਪਾਂ ਬਹੁਤ ਸੋਹਣਾ ਜਿਹੜਾ ਗੋਟਾ ਹੈ ਉਹ ਲਗਾਇਆ ਹੋਇਆ। ਇਸ ਤਰ੍ਹਾਂ ਮਹਿਰੂਨ ਕਲਰ ਦਾ ਪੱਲਾ ਰੈਡੀ ਕੀਤਾ ਸੀ। ਹਾਂਜੀ, ਅੱਗੇ ਇਹ ਵਾਲਾ ਸੂਟ ਹੈ, ਇਹ ਮਸ਼ੀਨ ਐਮਬ੍ਰੋਇਡਰੀ ਦਾ ਸੂਟ ਹੈ। ਤਿੰਨ ਸੂਟ ਆਪਾਂ ਇਹਨਾਂ ਨੂੰ ਹੈਂਡ ਐਮਬ੍ਰੋਇਡਰੀ ਦੇ ਵਿੱਚ ਕਾਫੀ ਹੈਵੀ ਦਿੱਤੇ ਨੇ। ਇਹ ਮਸ਼ੀਨ ਐਮਬ੍ਰੋਇਡਰੀ ਦਾ ਸੂਟ ਆ ਬਣਿਆ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਅਚਕਨ ਸਟਾਈਲ ਦੇ ਵਿੱਚ ਆਪਾਂ ਇਸ ਨੂੰ ਬਣਾਇਆ ਹੋਇਆ। ਸਿੰਗਲ ਟਾਂਕੇ ਦਾ ਜਿਹੜਾ ਕੰਮ ਆਪਾਂ ਕੀਤਾ ਹੋਇਆ, ਸੋਬਰ ਥ੍ਰੈਡਸ ਕਲਰਸ ਯੂਜ਼ ਕੀਤੇ ਹੋਏ ਨੇ ਇਸ ਦੇ ਵਿੱਚ। ਠੀਕ ਹੈ ਜੀ, ਘੇਰੇ ਤੋਂ ਜਿਹੜੇ ਹੈਗੇ ਪੈਨਲਸ ਨੇ ਇਸ ਤਰ੍ਹਾਂ ਉੱਪਰ ਤੱਕ ਜਾ ਰਹੇ ਨੇ ਤੇ ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ। ਇਸ ਦਾ ਆਪਾਂ ਨੈਕ ਹੈਗਾ ਜਿਹੜਾ ਰਾਊਂਡ ਦੇ ਵਿੱਚ ਰੱਖਿਆ ਹੋਇਆ। ਸਲੀਵਸ ਦਾ ਪੈਟਰਨ ਦੇਖੋ ਜੀ ਤੁਸੀਂ, ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਬਾਰਡਰ ਦੇ ਨਾਲ ਆਪਾਂ ਇਸ ਤਰ੍ਹਾਂ ਦੇ ਨਾਲ ਉੱਪਰ ਨੂੰ ਇੱਕ ਫਲਾਵਰ ਦਿੱਤਾ ਹੋਇਆ। ਇਹ ਤੁਸੀਂ ਕਾਟਨ ਦੇ ਸੂਟ ਤੇ ਵੀ, ਹੋਰ ਤੇ ਵੀ ਆਪਣੀ ਇੱਕ ਐਮਬ੍ਰੋਇਡਰੀ ਦੇਖੀ ਹੋਈ, ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇਸ ਦੇ ਨਾਲ ਆਪਾਂ ਇਹਨਾਂ ਨੂੰ ਲੂਜ਼ ਪਲਾਜ਼ੋ ਦਿੱਤਾ ਹੋਇਆ, ਉਸ ਤੇ ਵੀ ਆਪਾਂ ਸਲੀਵਸ ਵਾਲੀ ਐਮਬ੍ਰੋਇਡਰੀ ਕੀਤੀ ਹੈ ਤੇ ਇਹ ਦੋਨੋਂ ਸਾਈਡਸ ਦੇ ਉੱਪਰ ਆ ਜਿਹੜਾ ਇਹ ਵਾਲਾ ਫਲਾਵਰ ਆਉਂਦਾ ਜੀ। ਬਹੁਤ ਸੋਹਣੀ ਲੁੱਕ ਆਉਂਦੀ ਹੈ। ਇਹ ਵਾਲਾ ਡਿਜ਼ਾਈਨ ਤੁਸੀਂ ਆਪਣੇ ਕਿਸੇ ਵੀ ਸੂਟ ਤੇ ਕਰਵਾ ਸਕਦੇ ਹੋ। ਕੰਮ ਨੂੰ ਵੱਧ ਘੱਟ ਦੇਖੋ ਜੀ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਠੀਕ ਹੈ, ਇਸ ਦੇ ਨਾਲ ਆਪਾਂ ਇਸ ਤਰ੍ਹਾਂ ਟਾਈ ਡਾਈ ਦਾ ਜਿਹੜਾ ਹੈਗਾ ਜੀ ਦੁਪੱਟਾ ਲਗਾਇਆ ਹੋਇਆ ਤੇ ਦੁਪੱਟੇ ਦੇ ਸਾਰੀਆਂ ਸਾਈਡਸ ਤੇ ਆਪਾਂ ਟਾਈ ਡਾਈ ਵਾਲੀ ਲੇਸ ਦੇ ਨਾਲ ਹੀ ਫਿਨਿਸ਼ਿੰਗ ਕੀਤੀ ਹੋਈ ਹੈ। ਰਿੰਗਸ ਬਣਾਏ ਹੋਏ ਨੇ ਆਪਾਂ ਇਸ ਦੁਪੱਟੇ ਦੇ ਵਿੱਚ। ਹਾਂਜੀ, ਨੈਕਸਟ ਹੈਗਾ ਜਿਹੜਾ ਇਹ ਇਹਨਾਂ ਦਾ ਜੰਪ ਸੂਟ ਰੈਡੀ ਕੀਤਾ ਹੋਇਆ ਆਪਾਂ, ਸਲੀਵਲੈਸ ਬਣਾਇਆ ਹੋਇਆ, ਉੱਪਰ ਆਪਾਂ ਪਲੇਨ ਕੱਪੜਾ ਲਗਾਇਆ ਹੋਇਆ ਤੇ ਨੀਚੇ ਆਪਾਂ ਬਰੋਕੇਟ ਦਾ ਕੱਪੜਾ ਲਗਾਇਆ ਹੋਇਆ। ਠੀਕ ਹੈ, ਤੇ ਨਾਲ ਇਹਨਾਂ ਨੂੰ ਜੈਕਟ ਚਾਹੀਦੀ ਸੀ ਤਾਂ ਆਪਾਂ ਜੈਕਟ ਰੈਡੀ ਕਰਕੇ ਦਿੱਤੀ ਹੈ। ਜੇਕਰ ਤੁਸੀਂ ਜੈਕਟ ਨਹੀਂ ਰੈਡੀ ਕਰਵਾਉਣਾ ਚਾਹੁੰਦੇ ਜੀ, ਤੁਸੀਂ ਸਿਰਫ ਜੰਪ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, then ਤੁਸੀਂ ਵਿਦ ਸਲੀਵਸ ਕਰਵਾ ਸਕਦੇ ਹੋ, ਸੇਮ ਸਟੱਫ ਦਾ ਕਰਵਾ ਸਕਦੇ ਹੋ। ਫਿਰ ਆਪਾਂ ਨੂੰ ਪਲੇਨ ਕੱਪੜਾ ਲਗਾਉਣ ਦੀ ਵੀ ਇੱਕ ਟਾਈਮ ਜ਼ਰੂਰਤ ਨਹੀਂ ਹੈਗੀ, ਜੇਕਰ ਤੁਹਾਨੂੰ ਆਲ ਓਵਰ ਪੈਟਰਨ ਦੇ ਵਿੱਚ ਹੀ ਚਾਹੀਦਾ। ਤਾਂ ਇਹ ਆਰਡਰ ਦਿਖਾਉਣ ਦਾ ਸਾਡਾ ਮਕਸਦ ਇਹ ਹੈ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸੀਂ ਸਿਰਫ ਪੰਜਾਬੀ ਸੂਟਸ ਨਹੀਂ ਰੈਡੀ ਕਰਦੇ, ਕਿਸੇ ਤਰ੍ਹਾਂ ਦੀਆਂ ਵੀ ਤੁਸੀਂ ਡਰੈਸਿਸ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਇਹ ਵਾਲੀ ਪੈਪਲਮ।
ਬਹੁਤ ਜ਼ਿਆਦਾ ਸੋਹਣਾ ਸਟੱਫ ਤੇ ਬਣੀ ਹੋਈ ਹੈ ਇਹ। ਆਪਾਂ ਜਾਰਜੱਟ ਦੇ ਉੱਪਰ ਨਾ ਸਿਲਵਰ ਬੂਟੀ ਹੈਗੀ ਹੈ ਜਿਹੜੀ ਉਹ ਲਈ ਸੀ, ਤਾਂ ਚੋਕਲੇਟੀ ਸ਼ੇਡ ਦਿੱਤਾ ਹੋਇਆ ਆਪਾਂ ਇਸ ਨੂੰ। ਤੁਸੀਂ ਦੇਖੋਗੇ ਸਾਰੇ ਹੀ ਚੀਜ਼ਾਂ ਦੇ ਕਲਰਸ ਨੇ ਜਿਹੜੇ ਅਲੱਗ-ਅਲੱਗ ਨੇ। ਇਸ ਤਰ੍ਹਾਂ ਦੇ ਨਾਲ ਇਹ ਪੈਪਲਮ ਬਣੀ ਹੋਈ ਹੈ, ਬਹੁਤ ਸੋਹਣੀ ਬਣੀ ਹੋਈ ਹੈ ਜੀ। ਸਾਰੀਆਂ ਸਾਈਡਸ ਤੇ ਆਪਾਂ ਘੇਰੇ ਤੇ ਲੇਸ ਦਿੱਤੀ ਹੋਈ ਹੈ ਤੇ ਪਫੀ ਸਲੀਵਸ ਦਿੱਤੀਆਂ ਹੋਈਆਂ, ਜਿਹੜੀਆਂ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਅੱਜ ਕੱਲ੍ਹ। ਠੀਕ ਹੈ, ਫਰੰਟ ਤੇ ਆਪਾਂ ਇਲਾਸਟਿਕ ਦਿੱਤਾ ਹੋਇਆ ਤਾਂ ਜੋ ਪ੍ਰੋਪਰ ਹੈਗਾ ਜਿਹੜਾ ਉੱਥੋਂ ਲੁੱਕ ਆ ਸਕੇ ਤੇ ਕੰਫਰਟੇਬਲੀ ਵੀ ਵੇਅਰ ਹੋ ਜਾਵੇ। ਇਸ ਦੇ ਨਾਲ ਆਪਾਂ ਇਹਨਾਂ ਨੂੰ ਦਿੱਤਾ ਹੋਇਆ ਜੀ ਸ਼ਰਾਰਾ, ਫੁੱਲ ਹੈਵੀ ਜਿਹੜਾ ਸ਼ਰਾਰਾ ਆਪਾਂ ਜਾਰਜੱਟ ਦਾ ਇਸ ਦੇ ਨਾਲ ਬਣਾਇਆ ਹੋਇਆ ਤੇ ਸ਼ਰਾਰੇ ਦੇ ਵੀ ਆਪਾਂ ਸਾਰੇ ਬਾਟਮ ਤੇ ਉੱਪਰ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਦੁਪੱਟਾ ਆਪਾਂ ਇਸ ਦੇ ਨਾਲ ਸਿੰਪਲ ਰੱਖਿਆ ਹੋਇਆ ਜੀ, ਬੈਂਬਰ ਦਾ ਦੁਪੱਟਾ ਰੱਖਿਆ ਹੋਇਆ। ਠੀਕ ਹੈ, ਦੁਪੱਟਾ ਕੈਰੀ ਕਰਨਾ ਅਗਲੇ ਦੀ ਮਰਜ਼ੀ ਹੈ, ਪਰ ਆਪਾਂ ਉਹਨਾਂ ਨੂੰ ਦੁਪੱਟਾ ਨਾਲ ਦਿੱਤਾ ਸੀ, ਤਾਂ ਸਾਰੀਆਂ ਸਾਈਡਸ ਤੇ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ ਵੀ। ਨੈਕਸਟ ਹੈ ਜੀ, ਬਿਲਕੁਲ ਸਿੰਪਲ ਸੋਬਰ ਸੂਟ ਦਿੱਤਾ ਆਪਾਂ ਉਹਨਾਂ ਨੂੰ। ਇਹ ਆਪਾਂ ਮਨਚਲੀ ਦਾ ਸਟੱਫ ਸ਼ੋਅ ਕੀਤਾ ਸੀ ਤੁਹਾਨੂੰ, ਉਸ ਦੇ ਵਿੱਚੋਂ ਆਪਾਂ ਮਹਿਰੂਨ ਕਲਰ ਲਿਆ ਹੋਇਆ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇਸ ਨੂੰ ਆਪਾਂ ਬਿਲਕੁਲ ਸਿੰਪਲ ਬਣਾਇਆ ਹੋਇਆ, ਕੋਈ ਇਸ ਨੂੰ ਆਪਾਂ ਲੇਸ ਨਹੀਂ ਦਿੱਤੀ, ਕੋਈ ਗੋਟਾ ਨਹੀਂ ਦਿੱਤਾ ਹੋਇਆ। ਇਹ ਚੀਜ਼ਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਤੇ ਇਸ ਦੇ ਨਾਲ ਆਪਾਂ ਇਹਨਾਂ ਨੂੰ ਹੈਵੀ ਸ਼ਰਾਰਾ ਦਿੱਤਾ ਹੋਇਆ। ਠੀਕ ਹੈ, ਅਗੇਨ ਆਪਾਂ ਸ਼ਰਾਰੇ ਦੇ ਉੱਪਰ ਕੁਛ ਵੀ ਨਹੀਂ ਕੀਤਾ ਹੋਇਆ। ਇਸ ਦੇ ਨਾਲ ਜਿਹੜੀ ਸਪੈਸ਼ਲ ਚੀਜ਼ ਹੈ ਜੀ, ਉਹ ਹੈਗਾ ਇਹ ਵਾਲਾ ਦੁਪੱਟਾ। ਆਪਾਂ ਇਹਨਾਂ ਨੂੰ ਪੇਂਟ ਵਾਲਾ ਦੁਪੱਟਾ ਦਿੱਤਾ, ਗੋਲਡਨ ਕਲਰ ਦਾ ਸੈਮੀ ਚਨੌਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਪੇਂਟ ਕੀਤਾ। ਇਸ ਤਰ੍ਹਾਂ ਦੇ ਦੁਪੱਟੇ ਆ ਨਾ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਜਿਹੜੇ ਇੰਸਟਾਗ੍ਰਾਮ ਤੇ ਆਪਾਂ ਨੂੰ ਫੋਲੋ ਕਰਦੇ ਆ, ਉੱਥੇ ਆਪਾਂ ਬਲੈਕ ਸੂਟ ਦੇ ਨਾਲ ਵੀ ਇਸ ਤਰ੍ਹਾਂ ਦਾ ਦੁਪੱਟਾ ਪੇਅਰ ਅਪ ਕੀਤਾ ਹੋਇਆ। ਉਸ ਦੇ ਉੱਪਰ ਆਪਾਂ ਹੈਂਡ ਐਮਬ੍ਰੋਇਡਰੀ ਵੀ ਕੀਤੀ ਹੋਈ ਹੈ, ਪੇਂਟ ਦੇ ਉੱਪਰ ਹੁੰਦੀ ਹੈ ਜਿਹੜੀ, ਬਟ ਇਹਨੂੰ ਆਪਾਂ ਬਿਲਕੁਲ ਸਿੰਪਲ ਰੱਖਿਆ ਹੋਇਆ ਤੇ ਸਾਈਡਸ ਦੇ ਉੱਪਰ ਆਪਾਂ ਗੋਟੇ ਦੇ ਨਾਲ ਇਸ ਦੀ ਜਿਹੜੀ ਹੈਗੀ ਹੈ ਫਿਨਿਸ਼ਿੰਗ ਕੀਤੀ ਹੋਈ ਹੈ। ਕਲਰਸ ਨੇ ਜਿਹੜੇ ਆਪਾਂ ਉਸ ਤਰ੍ਹਾਂ ਦੇ ਯੂਜ਼ ਕੀਤੇ ਆ ਕਿ ਤੁਸੀਂ ਹਰ ਤਰ੍ਹਾਂ ਦੇ ਸੂਟ ਦੇ ਨਾਲ ਇਸ ਨੂੰ ਕੈਰੀ ਕਰ ਸਕਦੇ ਹੋ, ਜਿੱਦਾਂ ਗ੍ਰੀਨ ਕਲਰ ਨਾਲ, ਫਰੋਜ਼ੀ ਕਲਰ ਨਾਲ, ਮਹਿਰੂਨ ਸ਼ੇਡ ਦੇ ਨਾਲ ਤੁਸੀਂ ਇਸ ਨੂੰ ਕੈਰੀ ਕਰ ਸਕਦੇ ਹੋ। ਤਾਂ ਗੋਲਡਨ ਕਲਰ ਹੈ ਤਾਂ ਤੁਹਾਨੂੰ ਵੀ ਪਤਾ ਕਿ ਤੁਸੀਂ ਇਸ ਨੂੰ ਕਿਸੇ ਵੀ ਸੂਟ ਦੇ ਨਾਲ ਹੈਗਾ ਜਿਹੜਾ ਮੈਚਿੰਗ ਇਸ ਦੀ ਕਰ ਸਕਦੇ ਹੋ। ਨੈਕਸਟ ਹੈਗਾ ਜੀ ਇਹ ਵਾਲਾ ਇਹਨਾਂ ਦਾ ਸੂਟ ਜਿਹੜਾ ਕੋਡ ਸੈੱਟ ਹੈ। ਇਸ ਤੇ ਆਪਾਂ ਕੀ ਕੀਤਾ ਹੋਇਆ, ਹਲਕਾ ਜਿਹਾ ਵਰਕ ਕੀਤਾ ਹੋਇਆ, ਮਸ਼ੀਨ ਐਮਬ੍ਰੋਇਡਰੀ ਕੀਤੀ ਹੋਈ ਹੈ। ਸਾਰੀਆਂ ਸਾਈਡਸ ਤੇ ਆਪਾਂ ਕੱਟ ਵਰਕ ਦੇ ਦਿੱਤਾ ਜੀ ਪਿੰਕ ਕਲਰ ਦਾ। ਠੀਕ ਹੈ, ਨੈਕ ਦੇ ਉੱਪਰ ਬਹੁਤ ਸੋਹਣਾ ਕੱਟ ਵਰਕ ਦਿੱਤਾ ਹੋਇਆ ਤੇ ਇਸ ਤਰ੍ਹਾਂ ਦੇ ਨਾਲ ਆਪਾਂ ਸਲੀਵਸ ਦੇ ਉੱਪਰ ਕੰਮ ਕੀਤਾ ਹੋਇਆ। ਲੂਜ਼ ਸਲੀਵਸ ਦਿੱਤੀਆਂ ਨੇ ਅਗੇਨ ਤੇ ਸਲੀਵਸ ਤੇ ਕੱਟ ਵਰਕ ਦੇ ਨਾਲ ਇਹ ਵਾਲਾ ਆਪਾਂ ਫਲਾਵਰ ਦਿੱਤਾ ਹੋਇਆ ਜੀ। ਨਾਲ ਇਹਨਾਂ ਨੂੰ ਆਪਾਂ ਥੋੜ੍ਹੀ ਜਿਹੀ ਲੂਜ਼ ਪੈਂਟ ਜਿਹੜੀ ਦਿੱਤੀ ਹੋਈ ਹੈ ਤੇ ਉਸ ਤੇ ਵੀ ਆਪਾਂ ਕੱਟ ਵਰਕ ਕੀਤਾ ਹੋਇਆ। ਨੈਕਸਟ ਇਹ ਵਾਲਾ ਸੂਟ ਹੈ ਜੀ ਫਰੋਜ਼ੀ ਕਲਰ ਦਾ, ਜਾਰਜੱਟ ਦਾ ਸੂਟ ਹੈ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਟਰਾਈ ਕਰਵਾਇਆ ਸੀਗਾ, ਟਰਾਇਲ ਦੇ ਲਈ ਰੈਡੀ ਕੀਤਾ ਸੀਗਾ ਤਾਂ ਜੋ ਮੈਜ਼ਰਮੈਂਟ ਚੈੱਕ ਹੋ ਜੇ। ਫਰੰਟ ਬੈਕ ਚੌਕਸ ਦੇ ਉੱਪਰ ਆਪਾਂ ਲੇਸ ਦਿੱਤੀ ਹੋਈ ਹੈ। ਇਹ ਵਾਲਾ ਡਿਜ਼ਾਈਨ ਵੀ ਆਪਣਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਨੈਕ ਲਾਈਨ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਹੋਈ ਹੈ, ਸਲੀਵਸ ਦੇ ਉੱਪਰ ਕੰਮ ਹੈ। ਇਸ ਤਰ੍ਹਾਂ ਦੇ ਨਾਲ ਦੇਖੋਗੇ ਤੁਸੀਂ, ਬਹੁਤ ਸੋਹਣਾ ਕੰਮ ਹੈ ਜਿਹੜਾ ਉਹ ਸਲੀਵਸ ਦੇ ਉੱਪਰ ਕੀਤਾ ਗਿਆ ਜੀ ਤੇ ਇਸ ਦੇ ਬੈਕ ਦੇ ਉੱਪਰ ਵੀ ਇਹ ਵਾਲਾ ਪੈਟਰਨ ਹੈਗਾ ਜਿਹੜਾ ਉਹ ਬਣਿਆ ਹੋਇਆ।
ਇਸ ਨੂੰ ਵੀ ਤੁਸੀਂ ਕਿਸੇ ਵੀ ਕਲਰ ਤੇ ਕਰਵਾਇਓ, ਬਹੁਤ ਸੋਹਣਾ ਲੱਗਣਾ। ਇਹ ਵਾਲੀ ਜਿਹੜੀ ਵੇਲ ਹੈਗੀ ਆ, ਆਪਾਂ ਬਾਟਮ ਦੇ ਉੱਪਰ ਦਿੱਤੀ ਹੋਈ ਹੈ। ਦੁਪੱਟਾ ਆਪਾਂ ਟਾਈ ਡਾਈ ਰੱਖਿਆ ਹੋਇਆ ਜੀ। ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਆਪਾਂ ਇਸ ਨੂੰ ਟਾਈ ਡਾਈ ਕੀਤਾ ਹੋਇਆ ਤੇ ਸਾਈਡਸ ਦੇ ਉੱਪਰ ਲੇਸ ਲਗਾਈ ਹੋਈ ਹੈ। ਨੈਕਸਟ ਹੈਗਾ ਜੀ ਇਹ ਵਾਲਾ ਯੈਲੋ ਕਲਰ ਦਾ ਬਹੁਤ ਹੀ ਜ਼ਿਆਦਾ ਸੋਹਣਾ ਲਹਿੰਗਾ ਸੂਟ ਹੈ ਇਹਨਾਂ ਦਾ। ਇਸ ਤਰ੍ਹਾਂ ਦੇ ਨਾਲ ਇਸ ਦੇ ਫਰੰਟ ਬੈਕ ਜਿਹੜੇ ਹੈਗਾ ਘੇਰੇ ਦੇ ਉੱਪਰ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਹੈ। ਡਿਜ਼ਾਈਨ ਦੇਖੋ ਜੀ, ਤੁਸੀਂ ਆਪਣੇ ਕਿਸੇ ਵੀ ਸੂਟ ਤੇ ਬਣਵਾਇਓ, ਬਹੁਤ ਜ਼ਿਆਦਾ ਸੋਹਣਾ ਲੱਗਣਾ ਇਹ। ਬਿਲਕੁਲ ਸਿੰਪਲ ਸੋਬਰ ਹੈ। ਇਸ ਤਰ੍ਹਾਂ ਦਾ ਆਪਾਂ ਹੈਵੀ ਡਿਜ਼ਾਈਨ ਬਲੈਕ ਕਲਰ ਵੀ ਇੱਕ ਸ਼ੇਅਰ ਕਰਾਂਗੇ ਤੁਹਾਡੇ ਨਾਲ। ਵੀਡੀਓਜ਼ ਦੇ ਵਿੱਚ ਥੋੜੇ ਲੇਟ ਹੋ ਰਹੇ ਆ, ਪਰ ਤੁਸੀਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਨੈਕ ਦੇ ਉੱਪਰ ਆਪਾਂ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਹੋਇਆ, ਵੀ ਸ਼ੇਪ ਨੈਕ ਬਣਾਇਆ, ਠੀਕ ਹੈ। ਇਹ ਵਾਲਾ ਸਲੀਵਸ ਦੇ ਉੱਪਰ ਕੰਮ ਸੇਮ ਆਪਾਂ ਘੇਰੇ ਵਾਲਾ ਹੀ ਲਿਆ ਹੋਇਆ ਤੇ ਇਸ ਦੇ ਨਾਲ ਆਪਾਂ ਵਿਦਆਊਟ ਕੇਨ ਲਹਿੰਗਾ ਬਣਾਇਆ। ਇਸ ਚੀਜ਼ ਦਾ ਬਹੁਤ ਹੁੰਦਾ। ਦੁਪੱਟਾ ਆਪਾਂ ਸ਼ਿਮਰ ਦੀ ਸ਼ਰਟ ਰੱਖੀ ਸੀ, ਸ਼ਿਮਰ ਦਾ ਦੁਪੱਟਾ ਰੱਖਿਆ। ਦੁਪੱਟੇ ਤੇ ਗੋਟਾ ਬਹੁਤ ਸੋਹਣਾ ਲੱਗਿਆ ਹੋਇਆ ਜੀ। ਜਿਹੜਾ ਕੇਨ ਤੋਂ ਬਿਨਾਂ ਆਪਾਂ ਲਹਿੰਗਾ ਰੈਡੀ ਕੀਤਾ, ਕਿਉਂਕਿ ਮੋਸਟਲੀ ਆਪਾਂ ਨੂੰ ਕਿਹਾ ਜਾਂਦਾ ਕਿ ਕੇਨ ਨਹੀਂ ਅਸੀਂ ਲਗਾਉਣੀ, ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਦੇਖਿਓ ਜੀ, ਇਸ ਲਹਿੰਗੇ ਦੀ ਫੋਲ ਵੀ ਅੱਛੀ ਆਉਂਦੀ ਹੈ, ਠੀਕ ਹੈ। ਠੀਕ ਹੈ, ਕੇਨ ਵਾਲਾ ਲਹਿੰਗਾ ਜਿਹੜਾ ਉਹਦੀ ਲੁੱਕ ਹੋਰ ਹਿਸਾਬ ਦੇ ਨਾਲ ਆਉਂਦੀ ਹੈ, ਫਲਫੀ ਹੋ ਜਾਂਦਾ, ਸੋਹਣਾ ਲੱਗਦਾ ਆਪਣੀ ਜਗ੍ਹਾ ਤੇ। ਪਰ ਜੇਕਰ ਤੁਸੀਂ ਕੇਨ ਨਹੀਂ ਪਸੰਦ ਕਰਦੇ ਤਾਂ ਇਸ ਤਰ੍ਹਾਂ ਦੇ ਨਾਲ ਅਸੀਂ ਦੋ ਲਹਿੰਗੇ ਰੈਡੀ ਕੀਤੇ ਆ, ਬਹੁਤ ਸੋਹਣੇ ਬਣਦੇ ਆ। ਨੈਕਸਟ ਇਹ ਵਾਲੀ ਫਰੋਕ ਹੈ ਜੀ, ਜਾਰਜੱਟ ਦੇ ਉੱਪਰ ਬਣੀ ਹੋਈ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਕਲੀਆਂ ਵਾਲੀ ਫਰੋਕ ਬਣਾਈ ਆ। ਹਰ ਇੱਕ ਕਲੀ ਦੇ ਉੱਪਰ ਆਪਾਂ ਲੇਸ ਹੈਗੀ ਹੈ ਜਿਹੜੀ ਉਹ ਲਗਾਈ ਹੋਈ ਹੈ, ਠੀਕ ਹੈ। ਤੇ ਨੈਕ ਹੈਗਾ ਜਿਹੜਾ ਜੀ ਆਪਾਂ ਇਹਨਾਂ ਨੂੰ ਉੱਥੇ ਕਾਲਰ ਦਿੱਤਾ ਹੋਇਆ, ਸਲੀਵਸ ਤੇ ਆਪਾਂ ਜੁਆਇੰਟਰ ਦਿੱਤਾ ਹੋਇਆ, ਨਾਲ ਆਪਾਂ ਲੇਸ ਦਿੱਤੀ ਹੋਈ ਹੈ ਵਾਈਟ। ਇਸ ਨੂੰ ਆਪਾਂ ਬਿਲਕੁਲ ਸਿੰਪਲ ਸੋਬਰ ਰੱਖਿਆ ਹੋਇਆ ਤੇ ਨਾਲ ਆਪਾਂ ਇਹਨਾਂ ਨੂੰ ਲੈਗਿੰਗ ਬਣਾ ਕੇ ਦਿੱਤੀ ਹੈ, ਪਜਾਮੀ ਨਾਲ ਇਸ ਤੇ ਆਪਾਂ ਪੇਅਰ ਅਪ ਕੀਤੀ ਹੋਈ ਹੈ। ਇਸ ਦੇ ਨਾਲ ਤੁਸੀਂ ਪੈਂਟ ਵੀ ਬਣਾ ਸਕਦੇ ਹੋ, ਸਟ੍ਰੇਟ ਬਾਟਮ ਵੀ ਫਰੋਕਸ ਦੇ ਨਾਲ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ, ਵਿਦਆਊਟ ਦੁਪੱਟਾ ਜੀ ਇਹ। ਹਾਂਜੀ, ਇਹ ਹੈਗਾ ਜੀ ਇਹਨਾਂ ਦੀ ਸਾੜੀ। ਜਿੱਦਾਂ ਤੁਹਾਨੂੰ ਦੱਸਿਆ ਸੀ, ਇਸ ਆਰਡਰ ਦੇ ਵਿੱਚ ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲਣਾ। ਤਾਂ ਗਲਾਸ ਜਿਹੜਾ ਟਿਸ਼ੂ ਹੈ, ਆਪਾਂ ਉਸ ਦੇ ਉੱਪਰ ਇਹਨਾਂ ਦੀ ਸਾੜੀ ਲਈ ਹੋਈ ਹੈ। ਨੈਕ ਬਣਿਆ ਹੋਇਆ ਇਸ ਦਾ ਵੀ, ਬਲਾਊਜ਼ ਦੇ ਉੱਪਰ ਐਮਬ੍ਰੋਇਡਰੀ ਹੈ ਇਹ ਵਾਲੀ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਸਾਰੇ ਹੀ ਇਹਨਾਂ ਦੇ ਇਹ ਪੱਲੇ ਦੇ ਉੱਪਰ ਵੀ ਕਢਾਈ ਆਉਣੀ ਹੈ, ਠੀਕ ਹੈ ਜੀ। ਗਲਾਸ ਔਰਗੈਂਜ਼ਾ ਦਾ ਜਿਹੜਾ ਹੈਗਾ ਸਾਰਾ ਇਹ ਰਹੇਗਾ ਸਟੱਫ। ਹਾਂਜੀ, ਅੱਗੇ ਆਪਾਂ ਤੁਹਾਨੂੰ ਦਿਖਾਉਣੇ ਇਹਨਾਂ ਦੇ ਸਿੰਪਲ ਸੂਟ। ਇਹ ਵਾਲਾ ਰਹੇਗਾ ਬਰੋਕੇਟ ਦਾ ਸੂਟ। ਇਸ ਤੇ ਆਪਾਂ ਫਰੰਟ ਬੈਕ ਚੌਕ ਦੇ ਉੱਪਰ ਲੇਸ ਲਗਾਈ ਹੈ, ਸਲੀਵਸ ਦੇ ਉੱਪਰ ਲੇਸ ਲਗਾਈ ਹੋਈ ਹੈ, ਹੋਰ ਕੋਈ ਡਿਜ਼ਾਈਨਿੰਗ ਨਹੀਂ ਕੀਤੀ ਹੈ। ਆਪਾਂ ਪੈਂਟ ਸੂਟ ਰੈਡੀ ਕੀਤਾ ਹੋਇਆ, ਸਿੰਪਲ ਰੱਖਿਆ ਇਸ ਨੂੰ। ਸ਼ਿਮਰ ਦੀ ਬਾਟਮ ਹੈ, ਨਾਲ ਨਾਲ ਆਪਾਂ ਲਗਾਇਆ ਹੋਇਆ ਜੀ ਸ਼ਿਮਰ ਦਾ ਹੀ ਦੁਪੱਟਾ। ਦੁਪੱਟੇ ਦੇ ਉੱਪਰ ਆਪਾਂ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਠੀਕ ਹੈ। ਇਸ ਤਰ੍ਹਾਂ ਨਾਲ ਦੁਪੱਟੇ ਦੇ ਵਿੱਚ ਆਪਾਂ ਜੋ ਗੋਟੇ ਲਗਾਏ ਨੇ ਸੂਟ ਦੇ ਉੱਪਰ, ਉਹੀ ਆਪਾਂ ਦੁਪੱਟੇ ਤੇ ਲਗਾਏ ਹੋਏ ਨੇ। ਹਾਂਜੀ, ਇਹ ਬਰਬਰੀ ਦਾ ਸੂਟ ਰਹੇਗਾ। ਜਿੱਦਾਂ ਆਪਾਂ ਤੁਹਾਨੂੰ ਦੱਸਿਆ ਕਿ ਹਰ ਤਰ੍ਹਾਂ ਦਾ ਸਟੱਫ ਆਪਾਂ ਇਨਕਲੂਡ ਕੀਤਾ। ਇਹ ਬਰਬਰੀ ਦੇ ਪ੍ਰਿੰਟ ਆਪਾਂ ਦਿਖਾਏ ਸੀ, ਇਹਨਾਂ ਨੇ ਪ੍ਰਿੰਟਸ ਸਾਰੇ ਖੁਦ ਸਿਲੈਕਟ ਕਰ ਲਏ ਸੀਗੇ। ਤਾਂ ਆਪਾਂ ਇਸ ਤੇ ਵੀ ਲੇਸ ਲਗਾਈ ਹੈ, ਫਰੋਜ਼ੀ ਕਲਰ ਨੂੰ ਆਪਾਂ ਹਾਈਲਾਈਟ ਕੀਤਾ ਹੋਇਆ ਇਸ ਦੇ ਉੱਪਰ।
ਸਲੀਵਸ ਬੈਲ ਸ਼ੇਪ ਰੱਖੀਆਂ ਹੋਈਆਂ ਨੇ। ਇਸ ਦੀ ਆਪਾਂ ਇਹਨਾਂ ਨੂੰ ਬਾਟਮ ਦੇ ਉੱਪਰ ਐਮਬ੍ਰੋਇਡਰੀ ਦਿੱਤੀ ਹੋਈ ਹੈ, ਠੀਕ ਹੈ। ਸਿੰਗਲ ਟਾਂਕੇ ਦਾ ਕੰਮ ਹੈ ਜੀ। ਇਹ ਵਾਲਾ ਜਿਹੜਾ ਵਰਕ ਹੈ ਨਾ, ਇਹ ਤੁਸੀਂ ਆਪਣੇ ਸੂਟ ਤੇ ਵੀ ਕਰਵਾਇਓ, ਬਹੁਤ ਸੋਹਣਾ ਲੱਗਣਾ। ਤੇ ਜਿਹੜਾ ਇਹ ਫਲਾਵਰ ਤੁਹਾਨੂੰ ਸ਼ੋਅ ਕਰ ਰਹੇ ਆ, ਇਹ ਵਾਲਾ ਫਲਾਵਰ ਹੀ ਇਕੱਲਾ ਤੁਸੀਂ ਆਪਣੇ ਸ਼ਰਟ ਦੇ ਵਿੱਚ ਜਿੱਦਾਂ ਆਪਾਂ ਸਪਰੈਡਿੰਗ ਦੂਰ ਦੂਰ ਕਰਵਾ ਲੈਂਦੇ ਹੁੰਦੇ ਆ, ਬਹੁਤ ਸੋਹਣੇ ਲੱਗਦੇ ਆ ਫਲਾਵਰ ਬਣੇ। ਪ੍ਰਿੰਟਡ ਦੁਪੱਟਾ ਜੀ ਇਸ ਦੇ ਨਾਲ, ਦੁਪੱਟੇ ਦੀ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਅੱਗੇ ਵਾਲਾ ਹੈਗਾ ਜੀ ਸਾਟਨ ਔਰਗੈਂਜ਼ਾ ਦਾ ਸਟੱਫ। ਇਸ ਤੇ ਵੀ ਆਪਾਂ ਸਿੰਪਲ ਹੀ ਰੱਖਿਆ ਹੋਇਆ। ਚੌਕਸ ਦੇ ਉੱਪਰ ਆਪਾਂ ਇਹਨਾਂ ਨੂੰ ਟਾਈ ਡਾਈ ਦੀ ਲੇਸ ਦਿੱਤੀ ਹੋਈ ਹੈ। ਇਸ ਦਾ ਨੈਕ ਆਪਾਂ ਇਸ ਤਰ੍ਹਾਂ ਦੇ ਨਾਲ ਸਟਾਈਲ ਕਰ ਦਿੱਤਾ, ਵੀ ਸ਼ੇਪ ਬਣਾ ਦਿੱਤੀ ਆਪਾਂ ਨੀਚੇ ਨੂੰ ਉੱਪਰ ਫਰੰਟ ਰਾਊਂਡ ਰੱਖ ਕੇ। ਸਲੀਵਸ ਦੇ ਉੱਪਰ ਆਪਾਂ ਲੇਸ ਲਗਾਈ ਹੋਈ ਹੈ ਜੀ ਇਸ ਤੇ। ਇਸ ਤੇ ਵੀ ਆਪਾਂ ਬਾਟਮ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਵੀ ਸਿੰਗਲ ਟਾਂਕੇ ਦਾ ਕੰਮ ਹੈ, ਕੱਟ ਵਰਕ ਹੋ ਕੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਹੈ ਇਸ ਤਰ੍ਹਾਂ ਦੇ ਨਾਲ। ਦੁਪੱਟਾ ਇਸ ਦਾ ਵੀ ਪ੍ਰਿੰਟ ਹੈ ਜੀ। ਪ੍ਰਿੰਟਡ ਦੁਪੱਟੇ ਦੇ ਉੱਪਰ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਸੇਮ ਹੀ ਲੇਸ ਆਪਾਂ ਦੁਪੱਟੇ ਤੇ ਲਗਾਈ ਹੋਈ ਹੈ। ਹਾਂਜੀ, ਨੈਕਸਟ ਇਹ ਆਂਟੀ ਦੇ ਸੂਟ ਨੇ, ਮਤਲਬ ਕਿ ਕੁੜੀ ਦੀ ਸੱਸ ਦੇ ਸੂਟ ਨੇ। ਇਹ ਪਿੰਕ ਕਲਰ ਦਾ ਸੂਟ ਹੈ। ਇਹ ਪਹਿਲਾਂ ਵੀ ਆਪਾਂ ਪਿੰਕ ਕਲਰ ਤੇ ਬਣਾਇਆ ਸੀ। ਇਸ ਤਰ੍ਹਾਂ ਘੇਰੇ ਦਾ ਕੰਮ ਰਹਿਣਾ, ਬਹੁਤ ਸੋਹਣਾ ਪੈਟਰਨ ਆ ਜਿਹੜਾ ਤੁਹਾਡੇ ਘੇਰੇ ਦੇ ਉੱਪਰ ਆਉਂਦਾ। ਕਾਫੀ ਬਰੋਡ ਪੈਟਰਨ ਬਣਿਆ ਹੋਇਆ ਇਹ ਤੇ ਬਹੁਤ ਸੋਹਣਾ ਲੱਗਦਾ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਰਹੇਗਾ ਤੇ ਇਹ ਵਾਲਾ ਪੈਟਰਨ ਆ ਜਿਹੜਾ ਸੀ, ਇਹ ਤੁਹਾਡੀਆਂ ਸਲੀਵਸ ਦੇ ਉੱਪਰ ਰਹੇਗਾ। ਇਸ ਨੂੰ ਵੀ ਤੁਸੀਂ ਕਿਸੇ ਵੀ ਕਲਰ ਤੇ ਬਣਵਾਇਓ, ਸੂਟ ਬਹੁਤ ਸੋਹਣਾ ਲੱਗਣਾ। ਇਹ ਪੈਟਰਨ ਤੁਹਾਡੀਆਂ ਸਲੀਵਸ ਦੇ ਉੱਪਰ ਆ ਗਿਆ। ਬਾਟਮ ਇਹਨਾਂ ਨੂੰ ਹੈਵੀ ਚਾਹੀਦੀ ਸੀ, ਇਸ ਲਈ ਆਪਾਂ ਬਾਟਮ ਦੇ ਉੱਪਰ ਕੋਈ ਐਮਬ੍ਰੋਇਡਰੀ ਨਹੀਂ ਕੀਤੀ ਹੋਈ। ਦੁਪੱਟੇ ਤੇ ਆਪਾਂ ਪਿਓਰ ਚਨੌਨ ਦਾ ਦੁਪੱਟਾ ਲਗਾ ਕੇ ਇਸ ਦੀ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਹਾਂਜੀ, ਇਹਨਾਂ ਨੂੰ ਵੀ ਆਪਾਂ ਇੱਕ ਬਰਬਰੀ ਦਾ ਸੂਟ ਦਿੱਤਾ। ਇਸ ਤਰ੍ਹਾਂ ਵਾਲਾ ਪ੍ਰਿੰਟ ਇਹ ਵਾਲਾ ਇਹਨਾਂ ਨੂੰ ਦਿੱਤਾ ਹੋਇਆ। ਇਹਦੇ ਵੀ ਆਪਾਂ ਟਾਈ ਡਾਈ ਦੀ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਨੈਕ ਦੇ ਉੱਪਰ ਵੀ ਆਪਾਂ ਲੇਸ ਲਗਾਈ ਹੋਈ ਹੈ, ਸਲੀਵਸ ਦੇ ਉੱਪਰ ਲੇਸ ਲਗਾਈ ਹੋਈ ਹੈ। ਬਾਟਮ ਦੇ ਉੱਪਰ ਆਪਾਂ ਇਸ ਦੇ ਉੱਪਰ ਇਹਨਾਂ ਨੂੰ ਐਮਬ੍ਰੋਇਡਰੀ ਦਿੱਤੀ ਹੋਈ ਹੈ। ਇਹ ਵੀ ਆਪਾਂ ਸਿੰਗਲ ਟਾਂਕੇ ਦਾ ਹੀ ਕੰਮ ਕੀਤਾ ਹੋਇਆ ਜੀ। ਸੇਮ ਐਮਬ੍ਰੋਇਡਰੀ ਤੁਹਾਡੀ ਸਟ੍ਰੇਟ ਬਾਟਮ ਤੇ ਵੀ ਹੋ ਜਾਣੀ ਹੈ। ਤੁਹਾਡੀ ਸ਼ਰਟ ਤੇ ਕਰਵਾਉਣੀ ਚਾਹੋ ਤੁਸੀਂ, ਉੱਤੇ ਵੀ ਕਰਵਾ ਸਕਦੇ ਹੋ, ਸਲੀਵਸ ਤੇ ਕਰਵਾ ਸਕਦੇ ਹੋ, ਬਹੁਤ ਸੋਹਣੀ ਲੱਗਣੀ ਹੈ। ਇਸ ਦੇ ਨਾਲ ਵੀ ਪ੍ਰਿੰਟਡ ਦੁਪੱਟਾ ਸੀ ਜੀ। ਦੁਪੱਟੇ ਨੂੰ ਆਪਾਂ ਲੇਸ ਦੇ ਨਾਲ ਫਿਨਿਸ਼ ਅਪ ਕੀਤਾ ਹੋਇਆ। ਨੈਕਸਟ ਇਹ ਵਾਲਾ ਰਹੇਗਾ ਜੀ ਬਰੋਕੇਟ ਦਾ ਸੂਟ, ਫਰੋਜੀ ਕਲਰ ਦੇ ਉੱਪਰ ਬਣਿਆ ਹੋਇਆ, ਬਹੁਤ ਹੀ ਸੋਹਣਾ ਸੂਟ ਹੈ ਇਹ ਵੀ। ਇਸ ਤੇ ਆਪਾਂ ਸਾਈਡਸ ਦੇ ਉੱਪਰ ਨਾ ਬਿਲਕੁਲ ਬਰੀਕ ਮੋਤੀਆਂ ਵਾਲੀ ਲੇਸ ਦਿੱਤੀ ਹੋਈ ਹੈ ਫਰੰਟ ਬੈਕ ਚੌਕ ਦੇ ਉੱਪਰ। ਨੈਕ ਦੇ ਉੱਪਰ ਆਪਾਂ ਲਗਾਏ ਹੋਏ ਨੇ ਪੋਟਲੀ ਬਟਨ। ਸੇਮ ਹੀ ਆਪਾਂ ਬਰੀਕ ਲੇਸ ਹੈਗੀ ਹੈ ਜਿਹੜੀ ਇਹਨਾਂ ਦੀਆਂ ਸਲੀਵਸ ਦੇ ਉੱਪਰ ਦਿੱਤੀ ਹੋਈ ਹੈ। ਬਾਟਮ ਆਪਾਂ ਸਿੰਪਲ ਰੱਖੀ ਹੋਈ ਹੈ ਤੇ ਬਹੁਤ ਹੀ ਸੋਹਣੀ ਲੇਸ ਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਆਪਾਂ ਇਸ ਦੇ ਨਾਲ ਲਗਾ ਕੇ ਉਸ ਦੀ ਫਿਨਿਸ਼ਿੰਗ ਹੈਗੀ ਹੈ ਜਿਹੜੀ ਉਹ ਕੀਤੀ ਹੋਈ ਹੈ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਇਹ ਆਪਾਂ ਤੁਹਾਨੂੰ ਕੰਪਲੀਟ ਆਰਡਰ ਸ਼ੋਅ ਕਰ ਦਿੱਤਾ। ਤੁਸੀਂ ਵੀ ਆਪਣੇ ਵਿਆਹਾਂ ਦੇ ਆਰਡਰ ਹੈਗੇ ਆ ਜਿਹੜੇ Gurlove Creations ਦੇ ਨਾਲ ਬੁੱਕ ਕਰ ਸਕਦੇ ਹੋ। ਹਰ ਤਰ੍ਹਾਂ ਦੇ ਸੂਟ, ਡਰੈਸਸ ਤੁਹਾਨੂੰ ਬਣਾ ਕੇ ਦੇਵਾਂਗੇ। ਵਿਆਹ ਵਾਲੇ ਹੈਵੀ ਲਹਿੰਗੇ ਵੀ ਆਪਾਂ ਬਣਾਉਣੇ ਆ, ਹਰ ਤਰ੍ਹਾਂ ਦਾ ਕਾਰੀਗਰ ਆਪਣੇ ਕੋਲੇ ਅਵੇਲੇਬਲ ਹੈਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਬਿਲਕੁਲ ਵੀ ਕਰਨਾ ਨਾ ਭੁੱਲਿਓ। ਹਾਂਜੀ, ਤੁਹਾਨੂੰ ਇਸ ਤਰ੍ਹਾਂ ਦੇ ਨਾਲ ਅਸੀਂ ਪਰਾਂਦੇ, ਜੁਐਲਰੀ, ਪੰਜਾਬੀ ਜੁੱਤੀਆਂ, ਹਰ ਚੀਜ਼ ਅਵੇਲੇਬਲ ਕਰਵਾ ਕੇ ਦੇਵਾਂਗੇ। ਅਗਰ ਤੁਸੀਂ ਸਾਨੂੰ ਕੋਈ ਵੀ ਕੰਬੋ ਆਰਡਰ ਵੀ ਦੇਣਾ ਚਾਹੁੰਦੇ ਹੋ, ਕੰਪਲੀਟ ਆਰਡਰ ਸਾਡੇ ਨਾਲ ਬੁੱਕ ਕਰਦੇ ਹੋ। ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।